ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਬਲੌਗ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਸਪੈਸ਼ਲ ਪੋਰਕ ਦਾ ਮੀਟ, ਕਹਿਣ ਦਾ ਮਤਲਬ ਸੂਰ ਦਾ ਮੀਟ ਸਪੈਸ਼ਲ ਵਧੀਆ ਤਰੀਕੇ ਨਾਲ ਮਸਾਲੇਦਾਰ ਬਹੁਤ ਹੀ ਸਵਾਦਿਸ਼ਟ ਕਿੱਦਾਂ ਬਣਾਈਦਾ ਉਹ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ। ਇਹਦੇ ਵਾਸਤੇ ਅਸੀਂ ਆ ਕਰੀਬ ਇੱਕ ਕਿਲੋ ਦੇ ਕਰੀਬ ਪੋਰਕ ਲੈ ਲਿਆ, ਬੋਨਲੈਸ ਆ ਇਹ। ਇਹ 'ਚ ਫੈਟ ਬਹੁਤ ਹੁੰਦੀ ਆ, ਪਰ ਅਸੀਂ ਫੈਟ ਕਾਫੀ ਹੱਦ ਤੱਕ ਤਾਂ ਰਿਮੂਵ ਕਰ ਦਿੱਤੀ ਹੈ। ਇਹ 'ਚ ਫੈਟ ਹੁਣ ਹੈ ਨਹੀਂ, ਦਸ ਪਰਸੈਂਟ ਤਾਂ ਰਹਿ ਗਈ, ਉਹ ਨਹੀਂ ਲਹਿੰਦੀ ਵਿੱਚੋਂ। ਤੇ ਛੋਟੇ ਛੋਟੇ ਪੀਸਿਸ ਵਿੱਚ ਕੱਟ ਲਿਆ। ਤੇ ਪਿਆਜ਼ ਕਰੀਬ ਅਸੀਂ ਚਾਰ ਸੌ ਗ੍ਰਾਮ ਦੇ ਕਰੀਬ ਪਿਆਜ਼ ਲਏ ਆ, ਕੱਟ ਲਏ ਲੰਬੇ ਲੰਬੇ। ਲਸਣ ਤੇ ਅਦਰਕ ਕੱਟ ਲਿਆ। ਅਸੀਂ ਪੇਸਟ ਨਹੀਂ ਯੂਜ਼ ਕਰਦੇ ਹਮੇਸ਼ਾ ਆਪਣੀ ਰੈਸਪੀ ਦੇ ਵਿੱਚ, ਅਸੀਂ ਫਰੈਸ਼ ਕੱਟ ਕੇ ਫਿਰ ਗ੍ਰਾਈਂਡ ਕਰੀਦਾ ਤੇ ਰੈਡੀਮੇਡ ਨਹੀਂ ਲਈਦੇ ਅਸੀਂ। ਤੇ ਮਸਾਲਿਆਂ ਵਾਸਤੇ ਕਾਲੀ ਮਿਰਚ ਛੋਟਾ ਇੱਕ ਚਮਚ, ਜੀਰਾ ਪਾਊਡਰ ਦੋ ਚਮਚ, ਮਿੱਠੀ ਸੌਂਫ ਦੋ ਚਮਚ, ਛੋਟੀ ਇਲਾਇਚੀ ਚਾਰ, ਲੌਂਗ ਚਾਰ ਪੰਜ, ਵੱਡੀ ਇਲਾਇਚੀ ਦੋ ਤੇ ਧਨੀਆ ਪਾਊਡਰ ਦੋ ਚਮਚ। ਇਹਨੂੰ ਆਪਾਂ ਤਵੇ ਤੇ ਥੋੜ੍ਹਾ ਹੀਟ ਲਵਾ ਕੇ ਇਹਦੀ ਸੈੱਲ ਉੱਡ ਜਾਵੇ, ਫਿਰ ਇਹਨੂੰ ਜ਼ਿਆਦਾ ਬਰੀਕ ਨਹੀਂ ਪੀਸਾਂਗੇ, ਮੋਟਾ ਮੋਟਾ ਪੀਸ ਲਾਂਗੇ। ਤੇ ਕਸੂਰੀ ਮੇਥੀ ਤੇ ਆਪਣੀ ਦੇਗੀ ਮਿਰਚ ਤੇ ਹਰੀ ਮਿਰਚ ਯੂਜ਼ ਕਰਾਂਗੇ ਇਹਦੇ ਵਿੱਚ। ਤੇਲ ਗਰਮ ਹੋ ਗਿਆ, ਆਪਾਂ ਜੀਰਾ ਮਸਾਲੇ 'ਚ ਵੀ ਪਾਵਾਂਗੇ, ਥੋੜ੍ਹਾ ਜਿਹਾ ਜੀਰਾ ਇਹ 'ਚ ਵੀ ਪਾਵਾਂਗੇ। ਕੜੀ ਪੱਤਾ ਪਾਵਾਂਗੇ ਤਿੰਨ ਚਾਰ ਪੱਤੇ। ਆਪਾਂ ਇਹਦੇ ਵਿੱਚ ਤੇਲ ਦੇ ਵਿੱਚ ਭੁੰਨਾਂਗੇ ਇਹਨੂੰ। ਦੋਸਤੋ, ਨਮਕ ਲੋੜ ਮੁਤਾਬਕ ਆਪਾਂ ਪਾਵਾਂਗੇ। ਅਸੀਂ ਇਹ 'ਚ ਕਰੀਬ ਪਿੰਕ ਸਾਲਟ ਯੂਜ਼ ਕਰੀਦਾ, ਦੇਖੋ ਛੋਟਾ ਚਮਚ ਮੀਡੀਅਮ ਸਾਈਜ਼ ਦਾ ਅਸੀਂ ਡੇਢ ਚਮਚ ਪਾਤਾ ਇਹ 'ਚ। ਨਮਕ ਨੂੰ ਤੁਸੀਂ ਵੱਧ ਘੱਟ ਵੀ ਪਾ ਸਕਦੇ ਹੋ, ਬਾਅਦ 'ਚ ਗ੍ਰੇਵੀ ਦਾ ਟੇਸਟ ਦੇਖ ਕੇ ਤੁਸੀਂ ਇਹਨੂੰ ਹੋਰ ਲੋੜ ਹੈ ਤਾਂ ਹੋਰ ਵੀ ਪਾ ਸਕਦੇ ਆ, ਤੁਹਾਡੇ ਟੇਸਟ ਤੇ ਡਿਪੈਂਡ ਕਰਦਾ ਇਹ। ਇਹਨੂੰ ਹੁਣ ਇਹਦੇ ਨਾਲ ਪਾ ਕੇ ਤੇ ਆਪਾਂ ਇਹ 'ਚ ਹੀ ਭੁੰਨਣਾ ਇਹਨੂੰ। ਲਓ ਜੀ, ਮੀਟ ਨੇ ਪਾਣੀ ਛੱਡਤਾ ਆਪਣਾ, ਤੇ ਹੁਣ ਇਹਦਾ ਪਾਣੀ ਸੁਕਾਵਾਂਗੇ ਪਹਿਲਾਂ, ਸੁੱਕੇ ਤੇ ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਪਹਿਲਾਂ ਨਮਕ ਪਾ ਕੇ ਇਹਨੂੰ ਬਸ ਭੁੰਨਣਾ ਇਹਦੇ ਵਿੱਚ। ਜਦੋਂ ਪਾਣੀ ਥੋੜ੍ਹਾ ਘੱਟ ਗਿਆ, ਪੂਰਾ ਸੁੱਕਿਆ ਨਹੀਂ, ਫਿਰ ਉਸ ਵੇਲੇ ਆਪਾਂ ਇਹਦੇ ਵਿੱਚ, ਕਿਉਂਕਿ ਇਹਨੂੰ ਘਿਓ ਵੀ ਛੱਡਤਾ ਵਿੱਚ, ਚਰਬੀ ਵੀ ਉਹਦੀ ਜਿਹੜੀ ਸੀਗੀ ਮੈਲਟ ਹੋ ਗਈ ਆ, ਫਿਰ ਆਪਾਂ ਮਸਾਲੇ ਪਾ ਕੇ ਭੁੰਨਾਂਗੇ।
ਦੋਸਤੋ ਦੇਖੋ, ਕਾਫੀ ਹੱਦ ਤੱਕ ਪਾਣੀ ਸੁੱਕ ਗਿਆ, ਵਿੱਚ ਹੁਣ ਤੇਲ ਵੀ ਅਲੱਗ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਲੋੜ ਮੁਤਾਬਕ ਹਲਦੀ ਪਾਵਾਂਗੇ। ਹਲਦੀ ਆਪਾਂ ਪਾ ਦਿੱਤੀ ਹੈ ਇਹਦੇ 'ਚ ਛੋਟਾ ਇੱਕ ਚਮਚ। ਹੁਣ ਇਹਦੇ ਵਿੱਚ ਹੀ ਆਪਾਂ ਇਹ ਇਹ ਜਿਹੜਾ ਤੇਲ ਨਿਕਲਿਆ ਨਾ, ਇਹਦੇ 'ਚ ਆਪਾਂ ਮਸਾਲੇ ਭੁੰਨਣੇ ਆ ਹੁਣ। ਬਸ ਇਹੀ ਇੱਕ ਸਪੈਸ਼ਲ ਤਰੀਕਾ ਤੁਹਾਨੂੰ ਦੱਸਣਾ ਅੱਜ, ਦੇਖੀ ਜਾਓ। ਇਹ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਆਪਾਂ ਮਸਾਲੇ ਭੁੰਨੇ ਸੀ, ਭੁੰਨ ਕੇ ਪੀਸ ਲਏ ਜਿਹੜੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੋੜ ਮੁਤਾਬਕ ਹਰੀ ਮਿਰਚ। ਹਰੀ ਮਿਰਚ ਤਾਂ ਤੁਸੀਂ ਆਪਣੇ ਟੇਸਟ ਮੁਤਾਬਕ ਪਾ ਸਕਦੇ ਆ, ਆਪਾਂ ਇੱਕ ਚਮਚਾ ਪਾਵਾਂਗੇ, ਬਾਅਦ ਚ ਵੀ ਆਪਾਂ ਪਾ ਸਕਦੇ ਹਾਂ ਜੇ ਆਪਾਂ ਨੂੰ ਘੱਟ ਲੱਗੇ। ਹੁਣ ਆਪਾਂ ਪਾਵਾਂਗੇ ਇੱਕ ਚਮਚ ਦੇਗੀ ਮਿਰਚ ਦਾ ਪਾਵਾਂਗੇ। ਗੈਸ ਬਿਲਕੁਲ ਸਲੋ ਤੇ ਰੱਖਣੀ ਹੈ, ਤੇਜ਼ ਨਹੀਂ ਹੋਣੀ ਚਾਹੀਦੀ। ਮਸਾਲੇ ਜਿਹੜੇ ਆ ਪਾਏ ਆਪਾਂ ਸੜਨੇ ਨਹੀਂ ਚਾਹੀਦੇ ਇਹਦੇ ਵਿੱਚ। ਆ ਦੇਖੋ, ਸਾਰਾ ਕੁਝ ਤੇਲ ਪਾਣੀ ਸਭ ਕੁਝ ਉੱਡ ਗਿਆ, ਹੈ ਨਹੀਂ ਕੁਝ ਵੀ। ਹੁਣ ਇਹਦੇ 'ਚ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਗੈਸ ਦੀ ਫਲੇਮ ਬਿਲਕੁਲ ਘੱਟ ਰੱਖਣੀ ਹੈ। ਦੋਸਤੋ, ਮਸਾਲੇ ਆਪਣੇ ਭੁੱਜ ਗਏ ਆ ਬਿਲਕੁਲ, ਦੇਖੋ ਤੇਲ ਛੱਡਤਾ ਉਹਨਾਂ ਨੇ। ਤੇ ਹੁਣ ਆਪਾਂ ਜਿਹੜਾ ਪਿਆਜ਼, ਲਸਣ, ਅਦਰਕ ਸੀ, ਇਹਨਾਂ ਨੂੰ ਆਪਾਂ ਗ੍ਰਾਈਂਡ ਦੇ ਗ੍ਰਾਈਂਡਰ ਦੇ ਨਾਲ ਗ੍ਰਾਈਂਡ ਕਰ ਲਿਆ ਹੈ। ਹੁਣ ਆਪਾਂ ਇਹਨੂੰ ਪਾਵਾਂਗੇ। ਇਹ ਤੋਂ ਬਾਅਦ ਫਿਰ ਜਦੋਂ ਇਹ ਭੁੱਜ ਗਿਆ, ਫਿਰ ਆਪਾਂ ਟਮਾਟਰ ਪਾਵਾਂਗੇ। ਹਾਂਜੀ ਦੋਸਤੋ, ਪਿਆਜ਼ ਆਪਣਾ ਭੁੱਜ ਗਿਆ, ਕਰੀਬ ਇਹਨੂੰ ਭੁੰਨਣ ਨੂੰ ਆਪਾਂ ਨੂੰ ਪੰਜ ਮਿੰਟ ਲੱਗ ਗਏ ਆ। ਹੁਣ ਆਪਾਂ ਟਮਾਟਰ ਪਾਵਾਂਗੇ ਇਹਦੇ ਵਿੱਚ। ਟਮਾਟਰ ਆਪਾਂ ਗ੍ਰਾਈਂਡ ਨਹੀਂ ਕੀਤਾ, ਛੋਟੇ ਛੋਟੇ ਪੀਸ 'ਚ ਕੱਟ ਲਿਆ, ਇਹ ਹੁਣ ਪਾਵਾਂਗੇ ਇਹਦੇ ਵਿੱਚ। ਤਿੰਨ ਮਿੰਟ ਹੋ ਗਏ ਸਾਨੂੰ ਟਮਾਟਰ ਪਾਏ ਨੂੰ। ਹੁਣ ਆਪਾਂ ਇਹ 'ਚ ਕਸੂਰੀ ਮੇਥੀ ਪਾਵਾਂਗੇ।
ਪਿਛਲੀਆਂ ਵੀਡੀਓ ਵਿੱਚ ਵੀ ਦੋਸਤੋ ਤੁਹਾਨੂੰ ਦੱਸੀਦਾ ਕਿ ਕਸੂਰੀ ਮੇਥੀ ਪਹਿਲਾਂ ਨਾ ਪਾਇਆ ਕਰੋ। ਇਹ ਤੜਕਾ ਭੁੱਜ ਗਿਆ, ਸਾਰਾ ਕੁਝ ਤਿਆਰ ਹੋ ਗਿਆ, ਫੇਰ ਪਾਓ। ਫਿਰ ਥੋੜ੍ਹੀ ਦੇਰ ਇਹਨੂੰ ਤੜਕੇ ਵਿੱਚ ਭੁੰਨੋ, ਫਿਰ ਆਪਣਾ ਵਧੀਆ ਇਹ ਸਮੈਲ ਛੱਡਦੀ ਆ, ਵਧੀਆ ਲੱਗਦਾ ਫਿਰ। ਦੋਸਤੋ, ਕਰੀਬ ਦਸ ਮਿੰਟ ਆਪਾਂ ਇਹਨੂੰ ਭੁੰਨ ਲਿਆ, ਪਿਆਜ਼ ਨੂੰ ਸਾਰਾ ਜੋ ਗ੍ਰਾਈਂਡ ਕਰਕੇ ਪਾਇਆ ਸੀ। ਹੁਣ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ। ਤੁਸੀਂ ਆਪਣੇ ਜਿੰਨੀ ਕੁ ਗ੍ਰੇਵੀ ਰੱਖਣੀ ਆ ਉਹਦੇ ਹਿਸਾਬ ਨਾਲ ਪਾਣੀ ਪਾ ਲਿਓ। ਤੇ ਹੁਣ ਅਸੀਂ ਗਰਮ ਕਰ ਲਿਆ ਪਾਣੀ, ਹੁਣ ਉਹ ਪਾਵਾਂਗੇ। ਪਾਣੀ ਪਾ ਕੇ, ਕਿਉਂਕਿ ਆਪਾਂ ਕਾਫੀ ਸਮਾਂ ਇਹਨੂੰ ਤਕਰੀਬਨ ਅੱਧਾ ਘੰਟਾ ਭੁੰਨ ਲਿਆ ਆ, ਅੱਧਾ ਲੱਗ ਹੀ ਗਿਆ ਆਪਣਾ। ਤੇ ਹੁਣ ਇਹਦੀਆਂ ਚਾਰ ਸੀਟੀਆਂ ਲਵਾਵਾਂਗੇ, ਚੌਂ 'ਚ ਬਣ ਜਾਣਾ ਇਹ। ਜ਼ਿਆਦਾ ਸੀਟੀ ਨਾ ਲਵਾਇਓ, ਫਿਰ ਘੁਲ ਜਾਊਗਾ ਇਹ। ਦੋਸਤੋ, ਆਪਣੀ ਰੈਸਪੀ ਬਣ ਕੇ ਹੋ ਗਈ ਤਿਆਰ, ਮਸਾਲਾ ਪੋਰਕ। ਹੁਣ ਗਰਮੋ ਗਰਮ ਸਰਵ ਕਰਦੇ ਹਾਂ। ਇਹਨੂੰ ਧਨੀਏ ਨਾਲ ਗਾਰਨਿਸ਼ ਕਰਾਂਗੇ। ਤੇ ਤੁਸੀਂ ਵੀ ਘਰੇ ਆਪਣੇ ਟਰਾਈ ਕਰਕੇ ਦੇਖਿਓ, ਬਣਾ ਕੇ ਦੇਖੋ, ਬੜਾ ਸਵਾਦ ਬਣਦਾ ਹੈ ਇਸ ਤਰੀਕੇ ਨਾਲ ਜਿਹੜਾ ਤੁਹਾਨੂੰ ਦੱਸਿਆ ਅਸੀਂ। ਸਾਡੀ ਜੇਕਰ ਵੀਡੀਓ ਰੈਸਪੀ ਚੰਗੀ ਲੱਗਦੀ ਆ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।